ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਦੇ ਹੜ੍ਹਾਂ ਤੇ ਬੁਲਾਏ ਗਏ vidhansabha ਦੇ ਸਪੈਸ਼ਲ ਸੈਸ਼ਨ ਦਾ ਅੱਜ ਦੂਜਾ ਅਤੇ ਆਖਰੀ ਦਿਨ ਹੈ, ਜਿਸ ਦੇ ਵਿੱਚ ਹੜ੍ਹਾਂ ਤੇ ਚਰਚਾ ਹੋ ਰਹੀ ਹੈ। ਭਾਜਪਾ ਨੇ ਇਸ ਸੈਸ਼ਨ ਦਾ ਬਾਈਕਾਟ ਕੀਤਾ ਹੈ। ਦੱਸ ਦਈਏ ਕਿ ਮੰਤਰੀ amanarora ਨੇ ਕਿਹਾ ਕਿ ਹੜ੍ਹ ਪਹਿਲੀ ਵਾਰ ਨਹੀਂ ਆਏ ਹਨ, ਅੱਗੇ ਇਸ ਤਰ੍ਹਾਂ ਦੀ ਤਬਾਹੀ ਨਾ ਹੋਵੇ, ਪਹਿਲੇ ਦਿਨ ਇਸ ਤੇ ਚਰਚਾ ਹੋਣੀ ਚਾਹੀਦੀ ਸੀ। ਕਾਂਗਰਸ ਦੇ ਪੰਜ ਸਾਲਾਂ ਦੇ ਵਿੱਚ ਡਰੇਨਾਂ ਦੀ ਸਫਾਈ ਦੇ ਲਈ ਇੱਕ ਸੌ ਤਿੰਨ ਕਰੋੜ ਖਰਚ ਕੀਤੇ ਗਏ, ਜਦਕਿ ਆਪ ਦੇ ਸਮੇਂ ਦੋ ਸੌ ਸਤਾਈ ਕਰੋੜ ਖਰਚ ਕੀਤੇ ਗਏ ਨੇ। ਇਸ ਦੇ ਨਾਲ ਹੀ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਤੇ ਤੰਜ ਤੱਕ ਕੱਸਦਿਆਂ amanarora ਨੇ ਕਿਹਾ ਕਿ ਅਸੀਂ ਅਜਿਹੇ ਨਹੀਂ ਹਨ ਕਿ ਇੱਕ ਦਿਨ ਬੰਬੂਕਾਟ ਤੇ ਚੜ੍ਹੇ ਅਤੇ ਪੈਰਾਂ ਨੂੰ ਮਿੱਟੀ ਤੱਕ ਨਹੀਂ ਲੱਗਣ ਦਿੱਤੀ। ਹੜ੍ਹ ਆਉਣ ਤੋਂ ਪਹਿਲਾਂ ਹੀ ਮੰਤਰੀਆਂ ਦੇ ਗਰੁੱਪ ਬਣ ਚੁੱਕੇ ਸਨ। ਕਾਂਗਰਸ ਸਰਕਾਰ ਦੇ ਮੁਕਾਬਲੇ ਅਸੀਂ ਡੀ ਸ਼ਿਲਟਿੰਗ ਤੇ ਜ਼ਿਆਦਾ ਪੈਸਾ ਖਰਚ ਕੀਤਾ ਹੈ। ਸਾਡੀ ਸਰਕਾਰ ਕਈ ਵਾਰ ਪੱਤਰ ਲਿਖ ਚੁੱਕੀ ਹੈ, ਪਰ ਕੋਈ ਵੀ ਰਿਸਪੌਂਸ ਨਹੀਂ ਆਇਆ। ਅੱਜ ਖੁਦ ਲੜਨ ਦੀ ਲੋੜ ਨਹੀਂ ਹੈ, ਸਗੋਂ ਕੇਂਦਰ ਨੂੰ ਘੇਰਨ ਦੀ ਲੋੜ ਹੈ। ਇਸ ਦੇ ਨਾਲ ਹੋਰ ਕੀ ਕੁਝ ਕਹਿ ਰਹੇ ਨੇ ਉਹ, ਇੱਕ ਵਾਰ ਤੁਸੀਂ ਵੀ ਸੁਣੋ।
ਸਰ, ਇਸ ਤਰ੍ਹਾਂ ਹੈ ਕਿ ਹੜ੍ਹ ਨਾ ਤਾਂ ਪਹਿਲੀ ਵਾਰੀ ਆਏ ਨੇ ਤੇ ਪ੍ਰਮਾਤਮਾ ਨਾ ਕਰੇ ਕਦੇ ਅੱਗੇ ਨੂੰ ਆਉਣ, ਪਰ ਕੁਦਰਤ ਹੈ। ਅੱਗੇ ਵਾਸਤੇ ਪ੍ਰੀਪੇਅਰਡਨੈਸ ਕੀ ਹੈ, ਤਿਆਰੀ ਕੀ ਹੈ, ਉਹਦੇ ਬਾਰੇ ਡਿਸਕਸ਼ਨ ਕਰਨੀ ਮੈਂ ਸਮਝਦਾ ਕਿ ਜ਼ਰੂਰੀ ਸੀਗੀ। ਪਰ ਚਲੋ ਗੱਲਾਂ ਕੁਝ ਹੋਰ ਪਾਸੇ ਚੱਲ ਜਾਂਦੀਆਂ ਨੇ, ਆਪੋਜੀਸ਼ਨ ਵਾਲੇ ਐਲੀਗੇਸ਼ਨਾਂ ਦੇ ਵਿੱਚ ਪੈ ਜਾਂਦੇ ਨੇ। ਮੇਰੀ ਬੇਨਤੀ ਇਹ ਹੈ ਕਿ ਜਿੱਥੋਂ ਤੱਕ ਤਾਂ ਜਦੋਂ ਹਜੇ ਆਈਐਮਡੀ ਦਾ ਕੋਈ ਫੋਰਕਾਸਟ ਨਹੀਂ ਸੀਗਾ ਸਰ, ਫਿਰ ਵੀ ਸਰਕਾਰ ਨੇ, ਜਿਵੇਂ ਉਸ ਦਿਨ ਸੀਐਮ ਸਾਹਿਬ ਨੇ ਵੀ ਦੱਸਿਆ ਕਿ ਸਰਕਾਰ ਵੱਲੋਂ ਤਿਆਰੀ ਦੇ ਵਿੱਚ ਹੁਣ ਤੱਕ ਜੇ ਆਪਾਂ ਰਿਕਾਰਡ ਦੇਖੀਏ ਤੇ ਕਾਂਗਰਸ ਦੇ ਪੰਜ ਸਾਲ ਸੀ ਜਿਹੜੇ, ਉਹ ਚ ਹਰ ਸਾਲ ਮਹਿਜ਼ ਇੱਕ ਸੌ ਤਿੰਨ ਕਰੋੜ ਖਰਚਿਆ ਗਿਆ ਡਰੇਨਾਂ ਦੀ ਸਫਾਈ ਵਾਸਤੇ। ਆਪ ਦੇ ਸਾਢੇ ਤਿੰਨ ਸਾਲਾਂ, ਇਹ ਸਰਕਾਰ ਦੇ ਸਾਢੇ ਤਿੰਨ ਸਾਲਾਂ ਦੇ ਵਿੱਚ ਦੋ ਸੌ ਸਤਾਈ ਕਰੋੜ ਖਰਚਿਆ ਗਿਆ, ਯਾਨੀ ਕਿ ਆਲਮੋਸਟ ਡਬਲ ਤੋਂ ਵੀ ਵੱਧ। ਸਰ, ਇੱਕ ਹਜ਼ਾਰ ਚੁਤਾਲੀ ਚੈੱਕ ਡੈਮ ਨੇ ਜਿਹੜੇ ਛੋਟੇ ਵੱਡੇ, ਉਹ ਬਣਾਏ ਗਏ ਤਾਂ ਕਿ ਪਾਣੀ ਦੀ ਕੰਜ਼ਰਵੇਸ਼ਨ ਹੋ ਸਕੇ, ਹੜ੍ਹਾਂ ਨੂੰ ਰੋਕਿਆ ਜਾ ਸਕੇ। ਉਹ ਤੋਂ ਪਹਿਲਾਂ ਦਾ ਕੋਈ ਰਿਕਾਰਡ, ਚਾਹੇ ਅਕਾਲੀ ਦਲ ਭਾਜਪਾ ਦੀ ਸਰਕਾਰ ਨਹੀਂ, ਚਾਹੇ ਕਾਂਗਰਸ ਸਰਕਾਰ ਹੀ, ਕੋਈ ਰਿਕਾਰਡ ਹੈ ਹੀ ਨਹੀਂਗਾ, ਯਾਨੀ ਕੋਈ ਬਣੀ ਨਹੀਂ। ਸਰ, ਇਸ ਤੋਂ ਇਲਾਵਾ ਅਠਾਰਾਂ ਪੋਕਲੇਨ ਮਸ਼ੀਨਾਂ ਨੇ ਜਿਹੜੀਆਂ ਉਹ ਮਹਿਕਮੇ ਨੇ ਖਰੀਦੀਆਂ। ਸਟਾਫ ਡਰਾਈਵਰ ਬਹੁਤ ਪੁਰਾਣੇ ਬੈਠੇ ਸੀਗੇ, ਪਰ ਠੇਕੇਦਾਰਾਂ ਤੋਂ ਕਰਾ ਲਿਆ ਜਾਂਦਾ ਸੀਗਾ ਤੇ ਠੇਕੇਦਾਰ ਨੇ ਜਿਹੜੇ ਉਹ ਮੇਰੇ ਖਿਆਲ 'ਚ ਇਰੀਗੇਸ਼ਨ ਸਕੈਮ ਇੱਕ ਹਜ਼ਾਰ ਕਰੋੜ ਰੁਪਏ ਵਾਲਾ ਹਜੇ ਤੱਕ ਲੋਕਾਂ ਦੇ ਯਾਦ ਚੇਤੇ ਹੈਗਾ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਨੂੰ ਚੂਨਾ ਜਿਹੜਾ ਉਹ ਲਾਇਆ ਗਿਆ ਤੇ ਉਸ ਪੋਕਲੇਨ ਮਸ਼ੀਨਾਂ ਦੇ ਨਾਲ ਹੀ ਜਿਹੜੇ ਡਰੇਨਾਂ ਦੀ ਸਫਾਈ ਹੈ ਜਿਹੜੀ ਵੱਡੇ ਪੱਧਰ ਦੇ ਉੱਪਰ ਹੋਈ, ਔਰ ਉਸ ਦਿਨ ਮੰਤਰੀ ਜੀ ਨੇ ਵੀ, ਗੋਇਲ ਸਾਹਿਬ ਨੇ ਬੜੇ ਵਿਸਤਾਰ ਦੇ ਦੱਸਿਆ। ਸਰ, ਪੰਜ ਸਾਲਾਂ ਦੇ ਵਿੱਚ ਕਾਂਗਰਸ ਨੇ ਦੋ ਹਜ਼ਾਰ ਛਿਆਹਠ ਕਿਲੋਮੀਟਰ ਤੇ ਆਪ ਦੇ ਸਾਢੇ ਤਿੰਨ ਸਾਲਾਂ ਦੇ ਵਿੱਚ ਅਠੱਤੀ ਸੌ ਪੱਚੀ ਕਿਲੋਮੀਟਰ ਡਰੇਨਾਂ ਦੀ ਸਫਾਈ ਹੈ ਜਿਹੜੀ ਹੋ ਚੁੱਕਿਆ। ਇਹ ਇਹ ਫੈਕਟਸ ਨੇ ਸਰ। ਇਸੇ ਇਹੀ ਇੱਕ ਰੀਜ਼ਨ ਸੀਗਾ ਕਿ ਘੱਗਰ ਹੈ ਜਿਹੜਾ ਉਹ ਡੇਂਜਰ ਮਾਰਕ ਤੋਂ ਤਿੰਨ ਫੁੱਟ ਉੱਪਰ ਚੱਲਣ ਦੇ ਬਾਵਜੂਦ ਵੀ ਲਗਾਤਾਰ ਸੱਤ ਅੱਠ ਦਿਨ ਉਹ ਚ ਇੱਕ ਤੁਪਕਾ ਵੀ ਪਾਣੀ ਜਿਹੜਾ ਉਹ ਬਾਹਰ ਨਹੀਂ ਗਿਆ ਹੈਗਾ। ਇਹ ਪ੍ਰੀਪੇਅਰਡਨੈਸ ਦੀ ਗੱਲ ਹੈ ਜਿਹੜੀ ਕਿ ਜਿਹਦੇ ਲਈ ਆਲਰੇਡੀ ਸਰਕਾਰ ਨੇ ਪਹਿਲਾਂ ਤਿਆਰੀ ਕਰ ਰੱਖੀ ਸੀ। ਸਰ, ਹੁਣ ਇਸ ਤੋਂ ਇਲਾਵਾ ਅਸੀਂ ਇਹ ਮੰਨ ਕੇ ਚੱਲਦੇ ਕਿ ਇਕੱਲੀ ਸਰਕਾਰ ਦੀ ਜ਼ਿੰਮੇਵਾਰੀ ਵੀ ਨਹੀਂ ਹੁੰਦੀ, ਇਹ ਪੰਜਾਬ ਦੇ ਤਿੰਨ ਕਰੋੜ ਪੰਜਾਬੀਆਂ ਦੀ ਜ਼ਿੰਮੇਵਾਰੀ, ਔਰ ਅਸੀਂ ਬੀਇੰਗ ਇਨ ਗਵਰਨਮੈਂਟ ਸਾਡੀ ਸਭ ਤੋਂ ਵੱਡੀ ਜ਼ਿੰਮੇਵਾਰੀ ਬਣਦੀ ਸੀਗੀ ਆਮ ਆਦਮੀ ਪਾਰਟੀ ਦੀ। ਸਰ, ਹਜੇ ਜਿਹੜੇ ਫਲੱਡਸ ਨੇ ਉਹ ਤਾਂ ਤੇਈ, ਚੌਵੀ, ਪੱਚੀ, ਛੱਬੀ ਨੂੰ ਆਏ ਨੇ। ਸਰ, ਜਦੋਂ ਹਜੇ ਤਿੰਨ ਜ਼ਿਲ੍ਹੇ ਥੋੜੇ ਜਿਹੇ ਪ੍ਰਭਾਵਿਤ ਹੋਏ ਸੀਗੇ, ਕਪੂਰਥਲਾ, ਤਰਨਤਾਰਨ, ਫਾਜ਼ਿਲਕਾ, ਉਸ ਦਿਨ ਤੋਂ ਹੀ ਅਸੀਂ ਲੋਕਾਂ ਨੇ, ਪਾਰਟੀ ਨੇ ਉਹਦੀ ਤਿਆਰੀ ਸ਼ੁਰੂ ਕੀਤੀ। ਤੇ ਮੈਂ ਤੁਹਾਨੂੰ ਦਿਖਾ ਦਿੰਦਾ ਕਿ ਕਿਸ ਤਰੀਕੇ ਦੇ ਨਾਲ ਵੀਹ ਅਗਸਤ ਨੂੰ, ਯਾਨੀ ਕਿ ਜੇ ਹੜ੍ਹ ਆਏ ਨਹੀਂ ਸੀਗੇ, ਤਿੰਨ ਜ਼ਿਲ੍ਹੇ ਥੋੜੇ ਜਿਹੇ ਪ੍ਰਭਾਵਿਤ ਹੋਏ ਸੀਗੇ, ਸਾਡਾ ਗਰੁੱਪ ਬਣ ਗਿਆ ਜਿਹਦੇ ਵਿੱਚ ਦੋ ਦੋ ਮਿਨਿਸਟਰਾਂ ਦੀਆਂ ਡਿਊਟੀਆਂ, ਜਿਹਦੇ ਵਿੱਚ ਕਪੂਰਥਲੇ ਲਈ ਮਹਿੰਦਰ ਭਗਤ ਔਰ ਮੁੰਡੀਆਂ ਜੀ, ਤਰਨਤਾਰਨ ਲਈ ਲਾਲਜੀਤ ਭੁੱਲਰ ਈਟੀਓ ਸਾਹਿਬ, ਬਲਜੀਤ ਕੌਰ ਔਰ ਸੋਹਨ ਸਾਹਿਬ ਫਾਜ਼ਿਲਕਾ ਦੇ ਲਈ ਹਜੇ ਥੋੜਾ ਜਿਹਾ ਪਾਣੀ ਆਇਆ ਸੀਗਾ। ਔਰ ਉਸ ਤੋਂ ਇਲਾਵਾ ਪੂਰੀ ਦੀ ਪੂਰੀ ਸਿਵਲ ਔਰ ਪੁਲਿਸ ਐਡਮਿਨਿਸਟ੍ਰੇਸ਼ਨ, ਪੂਰੇ ਦੇ ਪੂਰੇ ਸਾਡੇ ਵਰਕਰਸ, ਵਲੰਟੀਅਰਸ, ਅਸੀਂ ਆਲਰੇਡੀ ਔਨ ਗਰਾਊਂਡ ਸੀਗੇ। ਤੇ ਇਹੀ ਇੱਕ ਇਹੀ ਇੱਕ ਕਾਰਨ ਹੈ ਕਿ ਲੋਕਾਂ ਨੇ ਜਿਸ ਤਰੀਕੇ ਦਾ ਪਿਆਰ ਇਹਨਾਂ ਹੜ੍ਹਾਂ ਦੇ ਵਿੱਚ, ਕਿਉਂਕਿ ਨਹੀਂ ਨਾਰਮਲੀ ਜਦੋਂ ਆਪਦਾ ਆਉਂਦੀ ਹੈ ਲੋਕ ਮਗਰ ਪੈਂਦੇ ਨੇ ਲੀਡਰਾਂ ਦੇ, ਪਰ ਜਿਸ ਤਰੀਕੇ ਦਾ ਪਿਆਰ ਸਾਡੇ ਲੀਡਰਾਂ, ਚਾਹੇ ਉਹ ਲਾਲਜੀਤ ਹੋਣੀ ਹੋਣ, ਚਾਹੇ ਆਪਣਾ ਕੁਲਜੀਤ ਕੁਲਦੀਪ ਧਾਲੀਵਾਲ ਜੀ ਹੋਣ, ਔਰ ਚਾਹੇ ਗੋਲਡੀ ਹੋਣੀ ਹੋਣ, ਚਾਹੇ ਸਾਡੇ ਆਪਣਾ ਸਾਰੇ ਮਿਨਿਸਟਰ ਕਟਾਰੂਚੱਕ ਜੀ ਹੋਣ, ਔਰ ਡੀਸੀ ਅੰਮ੍ਰਿਤਸਰ ਦੀ ਗੱਲ ਕਰ ਲਈਏ, ਐਸਐਸਪੀ ਅੰਮ੍ਰਿਤਸਰ ਦੀ ਗੱਲ ਕਰ ਲਈਏ, ਡੀਸੀ ਲੁਧਿਆਣਾ ਦੀ ਗੱਲ ਕਰ ਲਈਏ, ਮੈਂ ਸਮਝਦਾ ਕਿ ਇੱਕ ਪੂਰੀ ਇਨਵੋਲਵਮੈਂਟ ਸਰਕਾਰ ਦੀ ਰਹੀ ਹੈ। ਅਸੀਂ ਅਸੀਂ ਕੋਈ ਸਿਰਫ ਔਰ ਸਿਰਫ ਇਹ ਨਹੀਂ ਹੈ ਕਿ ਅਖੀਰਲੇ ਦਿਨ ਇੱਕ ਦਿਨ ਉੱਥੇ ਬੰਬੂਕਾਟ ਤੇ ਚੜ੍ਹੇ ਔਰ ਫੋਟੋ ਕਰਾਈ ਔਰ ਪੈਰਾਂ ਤੇ ਮਿੱਟੀ ਨਹੀਂ ਲੱਗਣ ਦਿੱਤੀ ਹੈਗੀ। ਸਰ, ਅਸੀਂ ਉਹਨਾਂ ਚੋਂ ਨਹੀਂ, ਅਸੀਂ ਗਰਾਊਂਡ ਤੇ। ਔਰ ਜਿਹੜੇ ਤੁਹਾਨੂੰ ਮੈਂ ਦੱਸਿਆ ਕਿ ਇਹ ਜਿਹੜਾ ਸਾਰਾ ਕੰਮ ਹੈ ਪਾਰਟੀ ਦਾ, ਇਹਦਾ ਬੀਇੰਗ ਪਾਰਟੀ ਪ੍ਰੈਜ਼ੀਡੈਂਟ ਮੇਰੇ ਆਪ ਦੇ ਹੱਥੀਂ ਨਿਕਲਿਆ। ਸੋ ਮੇਰੇ ਕਹਿਣ ਦਾ ਮਤਲਬ ਹੈ ਅਸੀਂ ਗਰਾਊਂਡ ਤੇ ਕੰਮ ਕਰਨ ਵਾਲੇ ਬੰਦੇ ਆ।